ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਹਾਂ ਜੀ ਅੱਜ ਪੈਂਟ ਪਲਾਜੋ ਦੀ ਕਟਿੰਗ ਕਰਨ। ਠੀਕ ਹੈ ਜੀ, ਤੇ ਆਪਾਂ ਨੇ ਲੱਤਾ ਸਲੀਨ ਦਾ ਕੱਪੜਾ, ਇਹ ਦੂਰਾ ਫੋਲਡ ਕੀਤਾ ਹੋਇਆ ਆਪਾਂ ਨੇ। ਕੰਨੀ ਇੱਧਰ ਆ, ਬੰਦ ਵਾਲਾ ਪਾਸਾ ਇੱਧਰ ਹੈ। ਤੇ ਆਪਾਂ ਨੇ ਲੰਬਾਈ ਇਹਦੀ 36 ਰੱਖਣੀ ਹੈ। ਠੀਕ ਹੈ ਜੀ, ਹਿੱਪ ਹੈਗੀ ਇਹਦੀ 23 ਤੇ ਮੂਹਰੀ ਰੱਖਣੀ ਆਪਾਂ ਨੇ 8 ਇੰਚ। ਠੀਕ ਹੈ ਜੀ, ਪਹਿਲਾਂ ਆਪਾਂ ਨੇ ਹਿੱਪ ਦਾ ਨਿਸ਼ਾਨ ਲਾਉਣਾ, ਇੱਧਰ ਕੰਨੀ ਛੱਡ ਦੇਣੀ ਆਪਾਂ ਨੇ। ਹਿੱਪ ਦਾ ਨਿਸ਼ਾਨ ਆਪਾਂ ਨੇ 23 ਇੰਚ ਪਰ ਲਾਉਣਾ। ਠੀਕ ਹੈ ਜੀ, ਇੱਧਰ ਆਪਾਂ ਨੇ ਕੰਨੀ ਛੱਡ ਦੇਣੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ 2.5 ਇੰਚ ਉੱਪਰ ਮਾਰਜਨ ਛੱਡ ਦੇਣਾ ਇਲਾਸਟਿਕ ਵਾਸਤੇ। ਉਸ ਤੋਂ ਬਾਅਦ ਆਪਾਂ ਨੇ ਲਾਉਣੀ ਹੈ ਨਿਸ਼ਾਨੀ 11 ਇੰਚ ਪਰ। ਐਦਾਂ ਨਿਸ਼ਾਨੀ ਲਾ ਲੈਣੀ ਆਪਾਂ ਨੇ। ਇਹ ਆਪਾਂ ਨੇ ਇਦਾਂ ਮਾਰਕ ਕਰ ਲੈਣਾ। ਠੀਕ ਹੈ ਜੀ, ਤੇ ਇਹ ਵੀ ਆਪਾਂ ਨੇ ਮਿਲਾ ਲੈਣੀ ਹੈ ਨਾਲ ਨਿਸ਼ਾਨੀ। 23 ਇੰਚ ਤੋਂ ਬਾਅਦ 1.5 ਇੰਚ ਆਪਾਂ ਨੇ ਇਹਦਾ ਮਾਰਜਨ ਛੱਡਣਾ। ਠੀਕ ਹੈ ਜੀ, ਸਲਾਈਆਂ ਨੂੰ। ਤੇ 2 ਇੰਚ ਆਪਾਂ ਨੇ ਅੱਗੇ ਮਾਰਜਨ ਲਾਉਣਾ ਆਸਣ ਦਾ। ਠੀਕ ਹੈ ਜੀ, ਐਦਾਂ ਐਦਾਂ ਤੁਸੀਂ ਮਾਰਕਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਹ ਆ ਗਿਆ ਆਪਣਾ 15। ਠੀਕ ਹੈ ਜੀ, ਪਹਿਲਾਂ ਆਪਾਂ ਨੇ ਲੈਣੀ ਹੈ ਲੰਬਾਈ। ਲੰਬਾਈ ਰੱਖਣੀ ਆਪਾਂ ਨੇ 36। ਉਸ ਤੋਂ ਬਾਅਦ 2.5 ਇੰਚ ਆਪਾਂ ਨੇ ਨੀਚੇ ਫੋਲਡ ਕਰਨ ਵਾਸਤੇ ਰੱਖ ਲੈਣਾ। ਜਿੰਨਾ ਆਪਣਾ ਇੱਥੇ ਸੀਗਾ 15 ਇੰਚ, ਇੱਥੇ ਵੀ ਆਪਾਂ ਨੇ 15 ਦੀ ਨਿਸ਼ਾਨੀ ਲਾਉਣੀ। ਠੀਕ ਹੈ ਜੀ, ਇਦਾਂ ਇੱਥੇ ਆਪਾਂ ਨੇ 15 ਦਾ ਅੱਧ ਕਰ ਲੈਣਾ, 7.5। ਉਸ ਤੋਂ ਬਾਅਦ ਆਪਾਂ ਨੇ ਇਹ 7.5 ਦਾ ਅੱਧ ਕਰ ਲੈਣਾ, 4 ਔਰ 4 8। ਐਦਾਂ ਤੁਸੀਂ ਮੂਰੀ ਦੀ ਨਿਸ਼ਾਨੀ ਲਾ ਲੈਣੀ। ਠੀਕ ਹੈ ਜੀ, ਐਦਾਂ ਸੈਂਟਰ ਕਰਕੇ ਇਹਦਾ।
ਇਸ ਤੋਂ ਬਾਅਦ ਆਪਾਂ ਨੇ ਸਕੇਲ ਚੱਕਣਾ, ਠੀਕ ਹੈ ਜੀ। ਸਕੇਲ ਆਪਾਂ ਨੇ ਇੱਦਾਂ ਰੱਖ ਲੈਣਾ, ਇੱਦਾਂ ਇਹਦੀ ਮਾਰਕ ਕਰ ਲੈਣੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਦਾਂ ਹੀ ਆਪਾਂ ਨੇ ਇੱਧਰ ਰੱਖਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇੱਦਾਂ ਰੱਖਣਾ ਸਕੇਲ, ਇੱਦਾਂ ਥੋੜ੍ਹੀ ਇੱਦਾਂ ਮਾਰਕਿੰਗ ਕਰ ਲੈਣੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਇਹਦੀ ਕਟਿੰਗ ਕਰ ਦੇਣੀ ਹੈ। ਇਸੇ ਤਰੀਕੇ ਨਾਲ ਆਪਾਂ ਨੇ ਬੈਕ ਵਾਲੇ ਪੱਲੇ ਦੀ ਕਟਿੰਗ ਕਰ ਦੇਣੀ ਹੈ। ਇੱਦਾਂ ਹੀ ਤੁਸੀਂ ਬੈਕ ਪੱਲਾ ਵਿਛਾ ਲੈਣਾ, ਠੀਕ ਹੈ ਜੀ। ਇੱਦਾਂ ਹੀ ਤੁਸੀਂ ਰੱਖ ਲੈਣਾ ਬੈਕ ਪੱਲਾ। ਇਸ ਤੋਂ ਬਾਅਦ ਆਪਾਂ ਨੇ ਲੈਣਾ ਜੀ ਇੱਥੋਂ ਤੋਂ 3 ਇੰਚ। ਬੈਕ ਪੱਲਾ 3 ਇੰਚ ਆਪਾਂ ਨੇ ਵੱਧ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ 2 ਇੰਚ ਵੱਧ ਰੱਖਣਾ।
ਇੱਦਾਂ ਹੀ ਆਪਾਂ ਨੇ 2 ਇੰਚ ਦੀ ਨਿਸ਼ਾਨੀ ਲਾਉਂਦੇ ਨੂੰ ਜਾਣਾ। ਠੀਕ ਹੈ ਜੀ, ਇਹ ਆਪਾਂ ਨੇ ਕਾਟ ਪਾਉਣੀ ਹੈ ਇੱਦਾਂ ਇੱਦਾਂ ਰੱਖਣਾ ਆਪਾਂ ਨੇ ਇੰਚੀ ਟੇਪ। ਇੱਦਾਂ ਇਹਦੀ ਮਾਰਕ ਕਰ ਲੈਣੀ। ਜਿਹੜਾ ਆਪਾਂ ਨੇ ਆਹ 3 ਇੰਚ ਵੱਧ ਰੱਖਿਆ, ਇਹ ਤਾਂ ਕਰਕੇ ਰੱਖਿਆ ਕਿਉਂਕਿ ਆਪਣੀ ਇਹਦੇ ਵਿੱਚ ਖਿੱਚ ਨਹੀਂ ਪੈਂਦੀ। ਜੇ ਆਪਾਂ ਇਹਦੇ ਨਾਲ ਬਰਾਬਰ ਕੱਟ ਲੈਂਦੇ ਆ ਨਾ, ਫਿਰ ਇਹਦੇ ਖਿੱਚ ਪੈਣ ਲੱਗ ਜਾਂਦੀ ਹੈ। ਤਾਂ ਕਰਕੇ ਬੈਕ ਪੱਲੇ ਦੀ ਤੁਸੀਂ 3 ਇੰਚ ਵੱਧ ਕੱਟਣਾ ਬੈਕ ਪੱਲਾ। ਇੱਦਾਂ ਆਪਾਂ ਇਹਦੀ ਕਟਿੰਗ ਕਰ ਦੇਣੀ। ਇੱਦਾਂ ਕਟਿੰਗ ਕਰਨ ਤੋਂ ਬਾਅਦ ਆਪਾਂ ਨੇ ਇੱਦਾਂ ਹੀ ਇਹੀ ਪੱਲਾ ਚੱਕ ਕੇ ਨਾ ਇੱਦਾਂ ਰੱਖ ਲੈਣਾ ਅੱਗੇ, ਇੱਦਾਂ ਇਹਦੇ ਨਾਲ ਮਿਲਾ ਕੇ ਆਪਾਂ ਨੇ ਇੱਦਾਂ ਇਹਦੀ ਕਟਿੰਗ ਕਰ ਦੇਣੀ। ਇਸ ਤਰੀਕੇ ਨਾਲ ਕੱਟਿਆ ਹੋਇਆ ਪੈਂਟ ਪਲਾਜੋ ਤੁਹਾਡੇ ਬਿਲਕੁਲ ਖਿੱਚ ਨਹੀਂ ਪਊਗੀ। ਠੀਕ ਹੈ ਜੀ, ਪੂਰਾ ਐਨ ਸੈੱਟ ਆਊਗਾ ਪੈਂਟ ਪਲਾਜੋ। ਇਹ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।